ਉਹ ਕੁੜੀ ਅਖੀਰ ਦੇ ਵਿੱਚ ਜਦੋਂ ਪੇਸ਼ ਨਾ ਚੱਲੀ ਕਿਸੇ ਗੱਲ ਦੀ, ਪਤਾ ਲੱਗਿਆ ਕਿ ਉਹ ਗਲਤ ਹੈ, ਕਹਿੰਦੀ ਤੂਨੇ ਮੁਝੇ ਟੱਚ ਕੀਆ ਹੈ।
ਜੀ।
ਮੈਂ ਇੱਕ ਜਗ੍ਹਾ ਇਹ ਗੱਲ ਕਹੀ ਕਿ ਜਿਹੜਾ ਪੀਜ਼ਾ ਵੀ ਤੂੰ ਖਾਨੀ ਹੈ, ਉਹ ਵੀ ਇਹ ਕਿਸਾਨ ਪੈਦਾ ਕਰਦਾ ਹੈ, ਜਿਹੜਾ ਬਰਗਰ ਵੀ ਖਾਂਦੇ ਹੋ, ਇਹ ਕਿਸਾਨ ਪੈਦਾ ਕਰਦਾ ਹੈ। ਤੇ ਰੋਟੀ ਦੀ ਲੋੜ ਨਹੀਂ ਤੁਹਾਨੂੰ, ਦੁੱਧ ਦੀ ਲੋੜ ਨਹੀਂ ਤੁਹਾਨੂੰ, ਪਨੀਰ, ਮੱਖਣ, ਘਿਓ ਦੀ ਲੋੜ ਨਹੀਂ ਤੁਹਾਨੂੰ, ਤਾਂ ਕਿਸਾਨ ਨੂੰ ਲੱਖ ਗਾਲ ਕੱਢੋ, ਮੈਂ ਤੁਹਾਡੇ ਨਾਲ ਆ ਕੇ ਖੜ ਜਾਣਾ ਭਈ, ਆਪਾਂ ਵੀ ਕੱਢ ਲੈਂਦੇ ਹਾਂ। ਕਿੰਨਾ ਵੱਡਾ ਉਹ ਬਜ਼ੁਰਗ ਹੈ ਜਿਹਦਾ ਖੜਾ। ਫਿਰ ਪੇਸ਼ੈਂਸ ਦੇਖੋ, ਉਹ ਪੁੱਤ ਪੁੱਤ ਕਹਿ ਕੇ ਬੁਲਾ ਰਿਹਾ ਅੱਗੋਂ ਬੰਦਾ। ਫਿਰ ਜਦੋਂ ਉਹਦਾ ਵਸ ਨਹੀਂ ਚੱਲਿਆ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਇਹ ਸਿਖਾਉਂਦੇ ਹੋ ਤੁਸੀਂ ਆਪਦੇ ਬੱਚਿਆਂ ਨੂੰ?
ਜੀ।
ਇਹ ਸਕੂਲਿੰਗ ਹੈ ਤੁਹਾਡੇ ਬੱਚਿਆਂ ਦੀ?
ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ ਪੁੱਤਰ, ਕੁਛ ਨਹੀਂ।
ਕਹਿੰਦੇ ਕਹਾਂਦੇ ਸਕੂਲਾਂ 'ਚ ਨਾਮੀਆਂ 'ਚ ਬੱਚਿਆਂ ਨੂੰ ਭੇਜਦੇ ਹੋ, ਇਹ ਸਿਖਾਉਂਦੇ ਹੋ ਤੁਸੀਂ ਆਪਦੇ ਬੱਚਿਆਂ ਨੂੰ? ਇਹੋ ਜਿਹੀ ਭਾਸ਼ਾ ਵਰਤੀ ਜਾਵੇ? ਤੁਸੀਂ ਆਪਦੇ ਪਰਿਵਾਰ ਦਾ ਜਨਾਜ਼ਾ ਕੱਢਦੇ ਹੋ ਜਦੋਂ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ। ਤੁਸੀਂ ਆਪਦੇ ਖਾਨਦਾਨ ਦਾ ਜਨਾਜ਼ਾ ਕੱਢਦੇ ਹੋ। ਤੁਸੀਂ ਦੱਸਦੇ ਹੋ ਕਿ ਤੁਹਾਡੇ ਮਾਪਿਓ ਨੇ ਤੁਹਾਨੂੰ ਕੀ ਸਿਖਾਇਆ।
ਬੜੇ
ਅੰਗਰੇਜ਼ੀ ਘੋਟਣ ਨਾਲ, ਅੰਗਰੇਜ਼ੀ ਦੇ ਚਾਰ ਸ਼ਬਦ ਬੋਲਣ ਦੇ ਨਾਲ ਤੁਸੀਂ ਸਿਆਣੇ ਤੇ ਚੰਗੇ ਨਹੀਂ ਬਣ ਜਾਂਦੇ। ਭੈਣ ਦੀ ਗਾਲ ਤੂੰ ਕੱਢੇ, ਮਾਂ ਦੀ ਗਾਲ ਤੂੰ ਕੱਢੇ, ਉਂਗਲਾਂ ਤੂੰ ਦਿਖਾਵੇਂ, ਤੇ ਜਦੋਂ ਕੁਛ ਨਾ ਗੱਲ ਬਣੀ ਤੇ ਤੂੰ ਝੂਠ ਬੋਲ ਕੇ ਕਵੇਂ ਵੀ ਟੱਚ ਕੀਤਾ। Shame, shame.
हम पत्रकार हम नहीं रोक सकते आपको।
ਮੱਕੜ ਸਾਹਿਬ, ਕਿਸਾਨ ਅੰਦੋਲਨ ਚੱਲ ਰਿਹਾ ਹੈ। ਪਿਛਲੇ ਦਿਨੀ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਹੈ, ਕੁੜੀ ਗਾਲਾਂ ਕੱਢ ਰਹੀ ਹੈ, ਗਲਤ ਇਸ਼ਾਰੇ ਕਰ ਰਹੀ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੀ ਹੈ ਕਿਸਾਨਾਂ ਨੂੰ। ਕਿੱਥੋਂ ਕੁ ਤੱਕ ਜਾਇਜ਼ ਹੈ ਕਿ ਇੱਦਾਂ ਇਹ ਸਲੂਕ ਚਾਹੀਦਾ ਸੀ? ਤੁਸੀਂ ਪਿਆਰ ਨਾਲ ਵੀ ਗੱਲ ਕਰ ਸਕਦੇ ਹੋ।
ਦੇਸ਼ ਨੂੰ ਨਾ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ ਹੈ, ਪੇਂਡੂ ਤੇ ਸ਼ਹਿਰੀ। ਸ਼ਹਿਰੀ ਲੋਕਾਂ 'ਚ ਅਕਸਰ ਇਹ ਵਹਿਮ ਹੈ ਕਿ ਅਸੀਂ ਪੜ੍ਹੇ ਲਿਖੇ ਹਾਂ, ਐਟੀਕੇਟਸ ਹੈ, we live in a high society, we study in good schools, ਸਾਡੀ ਪੇਂਡੂਆਂ ਨਾਲੋਂ ਵੱਧ ਔਕਾਤ ਹੈ ਕਿਤੇ। ਇਸ ਭੁਲੇਖੇ ਨੇ ਸਾਡਾ ਨਾਸ ਮਾਰ ਕੇ ਰੱਖਤਾ। ਕਮੈਂਟਸ ਪੜ੍ਹੇ ਮੈਂ ਉਸ ਕੁੜੀ ਦੀ ਵੀਡੀਓ ਦੇ ਥੱਲੇ। ਮੈਂ ਇੱਕ ਜਗ੍ਹਾ ਇਹ ਗੱਲ ਕਹੀ ਕਿ ਜਿਹੜਾ ਪੀਜ਼ਾ ਵੀ ਤੂੰ ਖਾਨੀ ਹੈ, ਉਹ ਵੀ ਇਹ ਕਿਸਾਨ ਪੈਦਾ ਕਰਦਾ ਹੈ, ਜਿਹੜਾ ਬਰਗਰ ਵੀ ਖਾਂਦੇ ਹੋ, ਇਹ ਕਿਸਾਨ ਪੈਦਾ ਕਰਦਾ ਹੈ। ਰੋਟੀ ਤਾਂ ਕਿਸਾਨ ਪੈਦਾ ਕਰਦਾ ਹੀ ਕਰਦਾ ਹੈ, ਜੋ ਕੁਛ ਇਸ ਦੁਨੀਆ 'ਚ ਪੈਦਾ ਹੋ ਰਿਹਾ ਉਹ ਕਿਸਾਨ ਪੈਦਾ ਕਰਦਾ ਹੈ। ਜੇ ਬੰਦੇ ਕੋਲੇ ਕੋਈ ਆਲਟਰਨੇਟ ਹੈ ਰੋਟੀ ਤੋਂ ਇਲਾਵਾ ਤੇ ਉਹ ਜੀ ਸਕਦਾ ਕਿ ਕੰਪਿਊਟਰ ਖਾ ਕੇ ਜੀ ਲਓ ਤੁਸੀਂ, ਕਾਰਾਂ ਖਾ ਕੇ ਜੀ ਲਓ ਤੁਸੀਂ, ਲੋਹਾ ਖਾ ਕੇ ਜੀ ਲਓ ਤੁਸੀਂ, ਸੋਨਾ ਖਾ ਕੇ ਜੀ ਲਓ ਤੁਸੀਂ, ਤੇ ਰੋਟੀ ਦੀ ਲੋੜ ਨਹੀਂ ਤੁਹਾਨੂੰ, ਦੁੱਧ ਦੀ ਲੋੜ ਨਹੀਂ ਤੁਹਾਨੂੰ, ਪਨੀਰ, ਮੱਖਣ, ਘਿਓ ਦੀ ਲੋੜ ਨਹੀਂ ਤੁਹਾਨੂੰ, ਤਾਂ ਕਿਸਾਨ ਨੂੰ ਲੱਖ ਗਾਲ ਕੱਢੋ, ਮੈਂ ਤੁਹਾਡੇ ਨਾਲ ਆ ਕੇ ਖੜ ਜਾਣਾ ਭਈ, ਆਪਾਂ ਵੀ ਕੱਢ ਲੈਂਦੇ ਹਾਂ। ਪਰ ਲੋਕ ਥੱਲੇ ਲਿਖ ਰਹੇ ਆ ਪੀਜ਼ਾ ਫ੍ਰੀ ਦਾ ਥੋੜੀ ਖਾਂਦੀ ਹੈ। ਮੈਨੂੰ ਇਹੀ ਪ੍ਰੋਬਲਮ ਹੈ, ਇਹ ਇਹ ਥਾਟ ਤੋਂ ਪ੍ਰੋਬਲਮ ਹੈ। ਇੰਨੀ ਨਫ਼ਰਤ ਤੁਹਾਡੇ ਦਿਲਾਂ 'ਚ ਕਿਸਾਨ ਦੇ ਪ੍ਰਤੀ?
ਨਹੀਂ ਨਹੀਂ, ਮੈਂ ਕਿਸਾਨ ਦੇ ਪ੍ਰਤੀ ਵੀ ਮੈਂ ਮੈਂ ਨਾ ਬੜੀ ਥਾਂ ਤੇ ਇੱਕ ਗੱਲ ਕਹਿਣਾ ਹੁੰਦਾ, ਮਤਲਬ ਮੈਂ ਕਿਸੇ ਬੰਦਿਆਂ ਨਾਲ ਗੱਲ ਕਰ ਰਿਹਾ ਸੀਗਾ, ਮੈਂ ਤਾਂ ਮੋਦੀ ਸਾਹਿਬ ਨੂੰ ਇੱਕ ਸਲੂਟ ਹੈ ਮੋਦੀ ਸਾਹਿਬ ਨੂੰ ਵੀ ਤੁਸੀਂ ਕਿਆ ਫੈਨ ਬਣਾਏ ਆ ਆਪਦੇ ਲੋਕ, ਜਿਹਨੂੰ ਆਪਾਂ ਅੰਧ ਭਗਤ ਕਹਿ ਦਿੰਦੇ ਆ।
ਅੰਨੇ ਅੰਨੇ ਨਹੀਂ, ਇਕੱਲੇ ਇਹ ਗੱਲ ਨਹੀਂ ਹੈ, ਇਹ ਮਾਨਸਿਕਤਾ ਦਾ ਰੌਲਾ ਹੈ।
ਨਹੀਂ ਨਹੀਂ ਮਤਲਬ
ਹੁਣ ਉਹ ਕੁੜੀ ਪਹਿਲਾਂ ਉਹ ਉਂਗਲਾਂ ਐਂ ਕਰ ਰਹੀ ਹੈ, ਮਾਫ ਕਰਿਓ ਮੈਂ ਕਰ ਬੈਠਾ ਇਹ। ਹੁਣ ਉਹ ਕਿਹਨੂੰ ਦਿਖਾ ਰਹੀ, ਉਹਦੀ ਉਮਰ ਤੋਂ ਕਿੰਨਾ ਵੱਡਾ ਉਹ ਬਜ਼ੁਰਗ ਹੈ ਜਿਹਦਾ ਖੜਾ। ਫਿਰ ਪੇਸ਼ੈਂਸ ਦੇਖੋ, ਉਹ ਪੁੱਤ ਪੁੱਤ ਕਹਿ ਕੇ ਬੁਲਾ ਰਿਹਾ ਅੱਗੋਂ ਬੰਦਾ। ਫਿਰ ਜਦੋਂ ਉਹਦਾ ਵਸ ਨਹੀਂ ਚੱਲਿਆ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਇਹ ਸਿਖਾਉਂਦੇ ਹੋ ਤੁਸੀਂ ਆਪਦੇ ਬੱਚਿਆਂ ਨੂੰ?
ਜੀ
ਇਹ ਸਕੂਲਿੰਗ ਹੈ ਤੁਹਾਡੇ ਬੱਚਿਆਂ ਦੀ? ਇਹ ਹਾਈ ਸੁਸਾਇਟੀ ਹੈ ਤੁਹਾਡੀ? ਇਹ ਤੁਸੀਂ ਫਲੈਟਾਂ 'ਚ ਰਹਿ ਕੇ ਤੇ ਤੁਸੀਂ ਕਹਿੰਦੇ ਕੁਹਾਂਦੇ ਸਕੂਲਾਂ 'ਚ ਨਵੀਆਂ 'ਚ ਬੱਚਿਆਂ ਨੂੰ ਭੇਜਦੇ ਹੋ, ਇਹ ਸਿਖਾਉਂਦੇ ਹੋ ਤੁਸੀਂ ਆਪਦੇ ਬੱਚਿਆਂ ਨੂੰ ਕਿ ਇਹੋ ਜਿਹੀ ਭਾਸ਼ਾ ਵਰਤੀ ਜਾਵੇ? ਜੇ ਤੁਸੀਂ ਕਿਸਾਨਾਂ ਨਾਲ ਸਹਿਮਤ ਨਹੀਂ ਵੀ ਹੈਗੇ ਤਾਂ ਵੀ ਮੈਂ ਤੁਹਾਡਾ ਸਤਿਕਾਰ ਕਰੂੰਗਾ, ਪਰ ਤੁਹਾਡੀ ਭਾਸ਼ਾ ਠੀਕ ਹੋਣੀ ਚਾਹੀਦੀ ਹੈ।
ਜੀ।
ਉਹ ਅੱਜ ਲੌਜਿਕ ਦੇ ਉੱਤੇ ਉੱਥੇ ਬੈਠੇ ਆ, ਉਹ ਐਮਐਸਪੀ ਦੀ ਲੜਾਈ ਲਈ ਉੱਥੇ ਬੈਠਾ ਹੈ, ਉਹ ਆਪਦੇ ਹੱਕਾਂ ਖਾਤਰ ਉੱਥੇ ਬੈਠੇ ਨੇ। ਤੇ ਕੁੜੀ ਉਦੋਂ ਬਾਅਦ ਪਤਾ ਕੀ ਸਭ ਤੋਂ ਘਟੀਆ ਗੱਲ ਜਿਹੜੀ ਹੁੰਦੀ ਹੈ, ਮੈਨੂੰ ਲੱਗਦਾ ਮੇਰੀਆਂ ਭੈਣਾਂ ਇਸ ਗੱਲ ਦੇ ਉੱਤੇ ਮੇਰਾ ਸਾਥ ਦੇਣਗੀਆਂ ਜੋ ਮੈਂ ਕਹਿਣ ਜਾ ਰਿਹਾ, ਮੇਰੀਆਂ ਮਾਵਾਂ ਇਸ ਗੱਲ ਦੇ ਉੱਤੇ ਮੇਰਾ ਸਾਥ ਦੇਣਗੀਆਂ। ਉਹ ਕੁੜੀ ਅਖੀਰ ਦੇ ਵਿੱਚ ਜਦੋਂ ਪੇਸ਼ ਨਾ ਚੱਲੀ ਕਿਸੇ ਗੱਲ ਦੀ, ਪਤਾ ਲੱਗਿਆ ਕਿ ਉਹ ਗਲਤ ਹੈ, ਕਹਿੰਦੀ ਤੂਨੇ ਮੁਝੇ ਟੱਚ ਕੀਆ ਹੈ।
ਤਾਂ ਜੀ
ਵੀਡੀਓ 'ਚ ਦਿਖਾਓ ਕਿੱਥੇ ਬਜ਼ੁਰਗ ਨੇ ਜਾਂ ਨਾਲ ਮੁੰਡੇ ਜਿਹੜੇ ਖੜੇ ਐ, ਉਹਨਾਂ ਨੇ ਉਹਦੀ ਕਾਰ ਨੂੰ ਵੀ ਟੱਚ ਕੀਤਾ ਹੋਵੇ।
ਕਿੱਥੇ ਕਿੱਥੇ
ਕੁੜੀ ਤਾਂ ਬਹੁਤ ਦੂਰ ਦੀ ਗੱਲ ਹੈ। ਭੈਣ ਦੀ ਗਾਲ ਤੂੰ ਕੱਢੇ, ਮਾਂ ਦੀ ਗਾਲ ਤੂੰ ਕੱਢੇ, ਉਂਗਲਾਂ ਤੂੰ ਦਿਖਾਵੇਂ, ਤੇ ਜਦੋਂ ਕੁਛ ਨਾ ਗੱਲ ਬਣੀ ਤੇ ਤੂੰ ਝੂਠ ਬੋਲ ਕੇ ਕਵੇਂ ਵੀ ਟੱਚ ਕੀਤਾ। Shame, shame. ਅਸੀਂ ਇਲਿਟਰੇਟ ਨਹੀਂ ਹੈਗੇ, ਅਸੀਂ ਅਨਪੜ੍ਹ ਨਹੀਂ ਹੈਗੇ, ਅੰਗਰੇਜ਼ੀ ਘਸਾ ਘਸਾ ਕੇ ਮਾਰੀ ਹੈ। ਦੁਨੀਆ ਦੇ ਪੱਧਰ ਦੇ ਉੱਤੇ ਵੱਡੇ ਵੱਡੇ ਇਕਨੋਮਿਸਟ ਉਹ ਕਿਸਾਨ ਦੇ ਪੁੱਤ ਹੀ ਨੇ, ਪਿੰਡਾਂ ਚੋਂ ਹੀ ਉੱਠ ਕੇ ਆਏ ਹੈ। ਬਿਊਰੋਕਰੈਟਸ ਕਿਸਾਨਾਂ ਦੇ ਪੁੱਤ ਨੇ, ਪਿੰਡਾਂ ਚੋਂ ਉੱਠ ਕੇ ਆਏ ਹੈ।
ਮੋਦੀ ਸਾਹਿਬ ਤਾਂ ਆਪ ਕਹਿੰਦੇ ਨੇ, ਮੈਂ
ਅਫਸਰ ਕਿਸਾਨਾਂ ਦੇ ਪੁੱਤ ਨੇ, ਪਿੰਡਾਂ ਚੋਂ ਉੱਠ ਕੇ ਆਏ ਹੈ। ਤੁਹਾਡੀ ਇਹ ਸੋਚ ਹੈ ਜਿਹੜੀ, ਇਹ ਇਹਨੂੰ ਇਹਨੂੰ ਲੱਖ ਦੀ ਲਾਹਨਤ ਹੈ ਇਹੋ ਜਿਹੀ ਸੋਚ ਦੇ ਉੱਤੇ।
ਮੋਦੀ ਸਾਹਿਬ
ਸਰਦਾਰਾ ਸਿੰਘ ਜੌਹਲ ਕਿਹਦਾ ਪੁੱਤ ਹੈ? ਕਿਸਾਨ ਦਾ ਪੁੱਤ ਹੈ। ਆਰ ਐਸ ਘੁੰਮਣ ਕਿਹਦਾ ਪੁੱਤ ਹੈ? ਕਿਸਾਨ ਦਾ ਪੁੱਤ ਹੈ। ਇਹ ਮਾਨਸਿਕਤਾ, ਇਹ ਪੀ ਐਚ ਡੀਆਂ ਕਰੀ ਫਿਰਦੇ ਹਾਂ ਅਸੀਂ। ਅੰਗਰੇਜ਼ੀ ਦੇ ਚਾਰ ਸ਼ਬਦ ਬੋਲਣ ਦੇ ਨਾਲ ਤੁਹਾਡੀ ਸੋਚ ਤੇ ਤੁਸੀਂ ਉੱਚੇ ਨਹੀਂ ਹੋ ਜਾਂਦੇ। ਪਿੰਡਾਂ ਵਾਲਿਆਂ ਪ੍ਰਤੀ ਤੁਹਾਡਾ ਨਜ਼ਰੀਆ ਕਿੰਨਾ ਮਾੜਾ ਹੈ, ਤੁਸੀਂ ਪਾੜ ਪਾ ਕੇ ਰੱਖਤਾ ਇਸ ਗੱਲ ਦਾ। ਉਹ ਫਿਰ ਵੀ ਤੁਹਾਡੇ ਅੱਗੇ ਹੱਥ ਜੋੜ ਰਿਹਾ, ਧੀਏ ਧੀਏ ਕਰ ਰਿਹਾ ਉਹ ਬੰਦਾ। ਮੈਨੂੰ ਲੱਗਦਾ ਕਿ ਇਹ ਇਹ ਲਿਆਕਤ ਤੇ ਅਕਲ ਜਿਹੜੀ ਹੈ ਇਹ ਖਾਨਦਾਨੀ ਹੁੰਦੀ ਹੈ, ਇਹ ਤੁਹਾਡੇ ਦਾਦੇ ਪੜਦਾਦਿਆਂ ਤੋਂ ਤੁਰੀ ਆਉਂਦੀ ਹੁੰਦੀ ਹੈ।
ਬਿਲਕੁਲ।
ਸਰਦਾਰ ਆਪਾਂ ਐਵੇਂ ਨਹੀਂ ਕਹਿੰਦੇ ਇਹ ਸਰਦਾਰ ਲੋਕ ਨੇ, ਖਾਨਦਾਨੀ ਲੋਕ ਨੇ। ਰਿਸ਼ਤਾ ਕਰਨ ਗਏ ਪਹਿਲਾਂ ਇਹ ਪੁੱਛਿਆ ਜਾਂਦਾ ਵੀ ਖਾਨਦਾਨ ਕਿਹੜਾ ਹੈ, ਕਿੰਨਾ ਚੋਂ ਹੈ, ਇਸੇ ਕਰਕੇ ਪੁੱਛਿਆ ਜਾਂਦਾ। ਤੁਸੀਂ ਆਪਦੇ ਪਰਿਵਾਰ ਦਾ ਜਨਾਜ਼ਾ ਕੱਢਦੇ ਹੋ ਜਦੋਂ ਤੁਸੀਂ ਇਹ ਜਿਹਾ ਕੁਝ ਕਰਦੇ ਹੋ, ਤੁਸੀਂ ਆਪਦੇ ਖਾਨਦਾਨ ਦਾ ਜਨਾਜ਼ਾ ਕੱਢਦੇ ਹੋ। ਤੁਸੀਂ ਦੱਸਦੇ ਹੋ ਕਿ ਤੁਹਾਡੇ ਮਾਪਿਓ ਨੇ ਤੁਹਾਨੂੰ ਕੀ ਸਿਖਾਇਆ, ਤੁਸੀਂ ਦੱਸਦੇ ਹੋ ਕਿ ਤੁਹਾਡੀ ਮਾਂ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੀ ਦੱਸਿਆ। ਤੁਹਾਡੇ ਮਨ ਦੇ ਅੰਦਰ ਇਹ ਜ਼ਹਿਰ ਹੈ ਜਿਹੜੀ, ਇਸ ਜ਼ਹਿਰ ਨੂੰ ਖਤਮ ਕਰਨਾ ਹੈ ਅਸੀਂ। ਹੱਦ ਹੋ ਗਈ ਤੁਹਾਡੀ। ਕਣਕ ਇੱਕ ਰਾਤ ਉਸ ਕੁੜੀ ਨੂੰ, ਬੀਬੀ ਨੂੰ ਕਹੋ ਕਿ ਜਦੋਂ ਕਣਕਾਂ ਨੂੰ ਪਾਣੀ ਲੱਗਦਾ, ਇੱਕ ਰਾਤ ਉੱਥੇ ਧੁੰਦਾਂ ਦੇ ਵਿੱਚ ਖੜ ਕੇ ਦਿਖਾ ਦਿਓ ਤੁਸੀਂ ਉੱਥੇ।
ਕਣਕਾਂ ਦੀ ਤਾਂ ਚਲੋ ਮੱਕੜ ਸਾਹਿਬ ਇਹ ਤਾਂ ਨਹੀਂ ਆ ਸਕਦੇ ਤਾਂ ਆਪਾਂ ਨੂੰ ਵੀ ਪਤਾ ਹੈ, ਪਰ ਜਿਹੜੇ ਉੱਥੇ ਸ਼ੈਲ ਚੱਲ ਰਹੇ ਆ, ਮੈਂ ਬੜੇ ਗੱਲਬਾਤ ਕੀਤੀ ਲੋਕਾਂ ਨਾਲ, ਲੋਕ ਕਹਿ ਰਹੇ ਆ ਕਿ ਇਹ ਤਾਂ ਏਜੰਡਾ ਹੈ, ਪ੍ਰੋਪੋਗੰਡਾ ਹੈ, ਇਲੈਕਸ਼ਨ ਦੇ ਕਰਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ।
ਹੂੰ
ਮੈਂ ਕਹਿੰਦਾ ਚਲੋ ਮੰਨ ਲਿਆ ਇਲੈਕਸ਼ਨ ਕਰਕੇ ਤੁਸੀਂ ਚੀਜ਼ਾਂ ਕਰ ਰਹੇ ਹੋ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਜਦੋਂ ਉੱਥੇ ਟੀਅਰ ਗੈਸ ਦੇ ਗੋਲੇ ਵਗਦੇ ਹੁੰਦੇ ਆ, ਤੁਸੀਂ ਦਸ ਮਿੰਟ ਉੱਥੇ ਖੜ ਕੇ ਵਿਖਾ ਦਿਓ।
ਇੱਕ ਕਿਸਾਨ ਦੇ ਅੱਖ ਚੋਂ ਨਿਕਲ ਕੇ ਉਹ ਗੋਲੀ ਬ੍ਰੇਨ ਤੇ ਗਈ ਹੈ। ਮਾਂ ਦੇ ਪੁੱਤ ਨੂੰ ਹੁਣ ਵਾਪਸ ਜਾਗ ਆਉਣੀ ਹੈ ਨਹੀਂ ਆਉਣੀ, ਉਹਦੀ ਜੀਵਨ ਕਿਵੇਂ ਨਿਕਲਣਾ ਹੈ, ਕੋਈ ਸਰੀਰ ਪੈਰਾਲਾਈਜ਼ ਤਾਂ ਨਹੀਂ ਹੋ ਜਾਣਾ ਉਹਦਾ।
ਬੜੇ ਲੋਕਾਂ ਦੇ ਹੱਥ ਪਾੜ ਗਏ।
ਕਿਹਦਾ ਜੀ ਕਰਦਾ ਜਗਪ੍ਰੀਤ, ਕਿਹੜੀ ਮਾਂ ਦਾ ਜੀ ਕਰਦਾ ਆਪਦੇ ਪੁੱਤ ਨੂੰ ਉਹਨਾਂ ਗੋਲੀਆਂ?
ਮੈਂ ਤਾਂ ਮੈਂ ਉਹਨਾਂ ਨੂੰ ਕਹਿੰਦਾ
ਜੇ ਤੁਹਾਡੇ ਘਰੇ ਪਤਾ ਲੱਗਦਾ ਨਾ ਕਿ ਤੁਸੀਂ ਉਸ ਵੇਲੇ ਆਪਦਾ ਕੰਮ ਦੇ ਫਰਜ਼ ਦੇ ਵਿੱਚ ਉੱਥੇ ਖੜੇ ਹੋ, ਤੁਹਾਡੀ ਮਾਤਾ ਨੇ ਕਹਿਣਾ ਸੀਗਾ ਮੈਨੂੰ ਲੋੜ ਨਹੀਂ ਜਗਪ੍ਰੀਤ ਤੇਰੀ ਇਹ ਜੀ ਪੱਤਰਕਾਰੀ ਦੀ, ਵਾਪਸ ਆ ਜਾ ਮੇਰੇ ਪੁੱਤ, ਮੈਂ ਫੋਟੋਆਂ ਦੇਖ ਕੇ ਤਸਵੀਰਾਂ ਦੇਖ ਕੇ ਡਰਦੀ ਪਈ ਹਾਂ। ਇਹ ਪੋਲਿਟਿਕਸ ਥੋੜ੍ਹੀ ਹੈ, ਇਹ ਸਿਆਸਤ ਥੋੜ੍ਹੀ ਹੈ। ਐਮ ਐਸ ਪੀ ਦੀ ਗਰੰਟੀ ਚਾਹੀਦੀ। ਤੁਸੀਂ ਆਪਦਾ ਸਮਾਨ, ਆਪਦਾ ਮੁੱਲ, ਇਸ ਇਸ ਬੀਬੀ ਦਾ ਪਿਤਾ ਜੇ ਵਪਾਰੀ ਹੋਇਆ ਕੁਝ ਵੇਚਦਾ ਹੀ ਹੋਣਾ, ਕਿ ਜਿੰਨੇ 'ਚ ਖਰੀਦੀ ਉਦੋਂ ਘੱਟ ਤੇ ਵੇਚ ਦਿੰਦਾ ਉਹ। ਗੱਲ ਤਾਂ ਇਹ ਹੈ ਕਿ ਅੱਜ ਸਮਾਜ ਦਾ ਜਿਹੜਾ ਐਟੀਟਿਊਡ ਹੈ ਇਹਨਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ, ਉਹ ਬਹੁਤ ਮਾੜਾ ਹੈ। ਇਹਨਾਂ ਨੂੰ ਨਾਲ ਖੜਨਾ ਚਾਹੀਦਾ ਹੈ।
ਬੜੇ ਸਾਰੇ ਮੱਕੜ ਸਾਹਿਬ ਬੜੇ
ਅੰਗਰੇਜ਼ੀ ਘੋਟਣ ਨਾਲ, ਅੰਗਰੇਜ਼ੀ ਦੇ ਚਾਰ ਸ਼ਬਦ ਬੋਲਣ ਦੇ ਨਾਲ ਤੁਸੀਂ ਸਿਆਣੇ ਤੇ ਚੰਗੇ ਨਹੀਂ ਬਣ ਜਾਂਦੇ। ਜੇ ਕੋਈ ਪੰਜਾਬੀ ਭਾਸ਼ਾ ਬੋਲਣ ਵਾਲਾ ਬੰਦਾ ਹੈ ਤੇ ਉਹ ਪੰਜਾਬੀ 'ਚ ਹੀ ਗੱਲ ਰੱਖ ਰਿਹਾ ਤੇ ਉਹ ਤੁਹਾਨੂੰ ਜੀ ਜੀ ਕਰਕੇ ਬੁਲਾਉਂਦਾ, ਉਹ ਨੀਵਾਂ ਥੋੜ੍ਹੀ ਹੋ ਜਾਂਦਾ। ਭਾਸ਼ਾ ਮਾਧਿਅਮ ਹੈ ਸਿਰਫ ਬੋਲਚਾਲ ਦਾ, ਕਮਿਊਨੀਕੇਸ਼ਨ।
ਬੜੇ ਸਾਰੇ ਮੱਕੜ ਸਾਹਿਬ ਮੁੱਦੇ ਉੱਠੇ ਕਿ ਇਹ ਤਾਂ ਖਾਲਿਸਤਾਨ ਦੀ ਮੰਗ ਕਰਦੇ ਆ ਜਾਂ ਹੋਰ ਹੈ। ਨੈਸ਼ਨਲ ਨਹੀਂ ਨਹੀਂ
ਜਗਪ੍ਰੀਤ, ਇਹ ਗੱਲਾਂ ਬਕਵਾਸ ਹੈ, ਇਹ ਗੱਲ ਹੋਣੀ ਨਹੀਂ ਚਾਹੀਦੀ, ਇਹ ਸਵਾਲ ਵੀ ਨਹੀਂ ਹੋਣੇ ਚਾਹੀਦੇ। ਪਿਛਲੀ ਵਾਰ ਇਹ ਸਵਾਲ ਹੋਏ ਆ, ਐਤਕੀ ਤਾਂ ਇਹ ਸਵਾਲ ਵੀ ਨਹੀਂ ਹੋਣੇ ਚਾਹੀਦੇ।
ਨੈਸ਼ਨਲ ਮੀਡੀਆ,
ਪੰਜਾਬ ਦੇ ਮੀਡੀਆ ਨੂੰ ਇਹ ਗੱਲ ਕਰਨੀ, ਤੁਹਾਨੂੰ ਵੀ ਨਹੀਂ ਇਹ ਗੱਲ ਕਰਨੀ ਚਾਹੀਦੀ। ਨਾ ਕੋਈ ਖਾਲਿਸਤਾਨ ਦੀ ਉੱਥੇ ਗੱਲ ਹੋਈ ਹੈ, ਨਾ ਕੋਈ ਕਰ ਰਿਹਾ, ਸਿਰਫ ਐਮ ਐਸ ਪੀ ਦੀ ਗੱਲ ਹੈ।
ਪੰਜਾਬ ਦਾ ਮੀਡੀਆ ਨਹੀਂ ਦਿਖਾ ਰਿਹਾ, ਨਹੀਂ ਦਿਖਾ ਰਿਹਾ। ਦੋ ਚਾਰ ਰੀਲਾਂ ਨਹੀਂ ਨਹੀਂ ਦੋ ਚਾਰ ਰੀਲਾਂ ਵਾਇਰਲ ਹੋਈਆਂ, ਮੈਂ ਖੁਦ ਦੇਖੀਆਂ।
ਦੇਖੋ ਦੇਖੋ ਹੁਣ ਇਹ ਇਹ ਕੀ ਪਤਾ ਇਹ ਕੀ ਪਤਾ ਵੀ ਉਹ ਵਾਕਈ ਕਿਸਾਨ ਸੀ ਜਾਂ ਉਸ ਸਰਕਾਰ ਨੇ ਵਿੱਚ ਜਿਵੇਂ ਪਰਸੋਂ ਬੰਦੇ ਫੜੇ ਹੈ, ਜਿਹੜਾ ਪੱਥਰ ਮਾਰਦਾ ਸੀਗਾ ਉਹਨਾਂ ਨੇ ਫੜ ਲਿਆ ਵੀ ਉਹ ਬਾਅਦ 'ਚ ਹਰਿਆਣੇ ਪੁਲਿਸ ਦਾ ਮੁਲਾਜ਼ਮ ਨਿਕਲਿਆ।
ਮੈਂ ਮੈਂ ਪ੍ਰੋਪੋਗੰਡਾ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ।
ਹਰਿਆਣੇ ਪੁਲਿਸ ਦਾ ਹੀ ਕੋਈ ਮੁਲਾਜ਼ਮ ਆ ਕੇ ਖਾਲਿਸਤਾਨ ਖਾਲਿਸਤਾਨ ਕਰਨ ਲੱਗ ਜੇ ਤੇ ਵੀਡੀਓ ਬਣਾ ਕੇ ਬਾਅਦ ਚ ਕਹਿੰਦੇ ਤਾਂ ਖਾਲਿਸਤਾਨ ਮੰਗਣ ਆ ਗਏ ਜੀ ਇੱਥੇ।
ਨਹੀਂ ਨਹੀਂ, ਉਹਨੇ ਉਹ
ਨੌਨਸੈਂਸ ਗੱਲ ਹੈ ਇਹ, ਇਹ ਬਕਵਾਸ ਗੱਲ ਹੈ। ਕੋਈ ਵੀ ਕਿਸਾਨ ਕੋਈ ਖਾਲਿਸਤਾਨ ਨਹੀਂ ਮੰਗਣ ਗਿਆ, ਕਿਸਾਨ ਉੱਥੇ ਐਮਐਸਪੀ ਮੰਗਣ ਗਿਆ।
ਮੈਂ ਤਾਂ ਗੱਲ ਕਹਿ ਰਿਹਾ।
ਕਿਸਾਨ ਕਹਿਣਗੇ ਡਬਲਯੂ ਟੀ ਓ ਨਾਲ ਸਮਝੌਤੇ ਖਤਮ ਕਰੋ, ਕਿਸਾਨ ਕਹਿੰਦਾ ਮੈਨੂੰ ਪੈਨਸ਼ਨ ਲਾਓ, ਕਿਸਾਨ ਕਹਿੰਦਾ ਸਮਾਰਟ ਮੀਟਰ ਬੰਦ ਕਰ ਦਿਓ, ਕਿਸਾਨ ਕਹਿੰਦਾ ਬਿਜਲੀ ਦੇ ਜਿਹੜੇ ਨਵੇਂ ਕਾਨੂੰਨ ਲੈ ਕੇ ਆ ਰਹੇ ਹੋ ਉਹ ਸਾਨੂੰ ਮਨਜ਼ੂਰ ਨਹੀਂ ਹੈਗੇ, ਕਿਸਾਨ ਕਹਿੰਦਾ ਕਿ ਸੱਠ ਸਾਲ ਤੋਂ ਬਾਅਦ ਸਾਡੀ ਪੈਨਸ਼ਨ ਲਾਈ ਜਾਵੇ, ਕਿਸਾਨ ਕਹਿੰਦਾ ਕਿ ਜਿਹੜੇ ਕਰਜ਼ਾ ਸਾਡਾ ਉਹ ਸਾਡੇ ਸਿਰ ਤੇ ਉਹ ਮਾਫ ਕੀਤਾ ਜਾਵੇ। ਕਿਸਾਨ ਤਾਂ ਆਹ ਮੰਗਾਂ ਲੈ ਕੇ ਬੈਠਾ ਉੱਥੇ। ਕਿਸਾਨ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਕਰ ਰਿਹਾ। ਜੇ ਕੋਈ ਵੀ ਬੰਦਾ ਇਸ ਤੋਂ ਇਲਾਵਾ ਕੋਈ ਉੱਥੇ ਗੱਲ ਕਰਦਾ ਉਹ ਕਿਸਾਨ ਨਹੀਂ ਹੈ, ਉਹਦਾ ਪਤਾ ਕਰ ਲਿਆ ਜੇ, ਉਹ ਜਾਂ ਪੁਲਿਸ ਦਾ ਹੀ ਬੰਦਾ ਪੱਗ ਬੰਨ੍ਹ ਕੇ ਉਹ ਕਿਸਾਨ ਦੇ ਭੇਸ 'ਚ ਬੈਠਾ ਹੋਊਗਾ ਜਾਂ ਫਿਰ ਕਿਸੇ ਹੋਰ ਏਜੰਸੀ ਦਾ ਉਹ ਬੰਦਾ ਹੋ ਸਕਦਾ।